ਹੁਣ ਪਿਆਰੇ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਦਾ ਦਿਲੋਂ ਧੰਨਵਾਦ ਕਰਦੇ ਹਾਂ, ਜਿਹੜੇ ਸਾਡੇ ਪਿੰਡ ਨੂੰ ਹਰ ਟਾਈਮ ਚੇਤੇ ਰੱਖਦੇ ਨੇ, ਸਾਡੇ ਪਿੰਡ ਆਉਂਦੇ ਨੇ, ਸਾਡੇ ਪਿੰਡ ਨੂੰ ਗ੍ਰਾਂਟਾਂ ਦੇ ਖੁੱਲ੍ਹੇ ਗੱਫੇ ਦਿੰਦੇ ਨੇ, ਸਾਡੇ ਪਿੰਡ ਨੂੰ ਉਹ ਦਿਲੋਂ ਪਿਆਰ ਕਰਦੇ ਨੇ। ਬਾਕੀ ਚੀਮਾ ਸਾਹਿਬ ਇੰਨੇ ਵਧੀਆ ਇਨਸਾਨ ਨੇ ਜੀ, ਕੋਈ ਉਹਨਾਂ ਨੂੰ ਇਹ ਨਹੀਂ ਵੀ ਮੇਰਾ ਵਰਕਰ ਹੈ ਇਹ ਜਾਂ ਫਲਾਣਾ ਹੈ। ਉਹ ਹਰੇਕ ਬੰਦੇ ਨੂੰ ਦਿਲੋਂ ਦਿਲ ਦੀਆਂ ਗੱਲਾਂ ਕਰਕੇ ਪਿੰਡ ਨੂੰ ਦਿਲੋਂ ਚਾਹੁੰਦੇ ਨੇ, ਕਿਉਂਕਿ ਆਪਣਾ ਪਿੰਡ ਵੀ ਆਮ ਆਦਮੀ ਪਾਰਟੀ ਨੂੰ ਦਿਲੋਂ ਪ੍ਰੇਮ ਦੇ ਰਿਹਾ ਹੈ। ਮਾਨ ਸਾਹਿਬ ਦੀ ਚੋਣ ਲਾ ਲਓ ਚਾਹੇ ਚੀਮਾ ਸਾਹਿਬ ਦੀ ਚੋਣ ਲਾ ਲਓ, ਵੋਟਾਂ ਹਰ ਵਾਰ ਵੱਧਦੀਆਂ ਨੇ, ਘਟਦੀਆਂ ਨੇ। ਮੰਤਰੀ ਸਾਹਿਬ ਤੇ ਕਹਿੰਦੇ ਤੇ ਵੀ ਓਕੇ ਕਰ ਦਾਂਗੇ ਆਪਣੇ ਥਾਣੇ ਦੀ ਬਾਹਰੀ ਥਾਣੇ ਦੀ ਬਿਲਡਿੰਗ ਬਣਾਉਣ ਦੀ। ਉਹ ਤੋਂ ਬਾਅਦ ਆਪਣਾ ਹਸਪਤਾਲ ਵਿਹਲਾ ਹੋ ਜਾਊਗਾ, ਉਹ ਤੋਂ ਬਾਅਦ ਆਪਾਂ ਹਸਪਤਾਲ ਵਾਸਤੇ ਮੰਗ ਕਰਕੇ ਤਾਂ ਜੋ ਆਪਾਂ ਹਸਪਤਾਲ ਨੂੰ ਵੀ ਵਧੀਆ ਬਣਾ ਸਕੀਏ।
ਇੱਕ ਸੋਸਾਇਟੀ ਦਾ ਵੀ ਆਇਆ ਜੀ ਕੁਛ?
ਹਾਂ, ਸਟੇਟੀ ਦਾ ਐਸਟੀਮੇਟ ਦਿੱਤਾ ਜੀ ਫਿਲਹਾਲ ਮੰਤਰੀ ਸਾਹਿਬ ਨੂੰ ਸੱਠ ਲੱਖ ਦਾ ਬਿਲਡਿੰਗ ਬਣਾਉਣ ਦਾ। ਤੇ ਉਸ ਤੋਂ ਬਾਅਦ ਦੇਖੋ ਆਪਾਂ ਸਟੇਟੀ ਦੀ ਸਾਡੀ ਇੱਕ ਹੋਰ ਸੋਚ ਹੈ ਜੀ ਕੋਈ।
ਹਾਂਜੀ ਸਰਪੰਚ ਸਾਹਿਬ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ, ਹੋਰ ਖਾਲਸਾ ਜੀ ਕਿਵੇਂ ਹੋ? ਕੁਲਵਿੰਦਰ ਬਾਈ ਠੀਕ ਆ?
ਠੀਕ ਠਾਕ ਜੀ, ਵਧੀਆ ਜੀ, ਵਧੀਆ। ਆਪਣਾ ਪਿਛਲੇ ਦਿਨੀ ਜੀ ਸਰਦਾਰ ਹਰਪਾਲ ਸਿੰਘ ਚੀਮਾ ਵਿੱਤ ਮੰਤਰੀ ਪੰਜਾਬ chhajli ਆ ਕੇ ਗਏ ਸੀਗੇ ਅਤੇ ਉਹਨਾਂ ਦਾ ਕਹਿਣਾ ਸੀ ਵੀ ਖਜ਼ਾਨੇ ਦਾ ਮੂੰਹ chhajli ਵੱਲ ਖੁੱਲ੍ਹਾ ਗਾ, ਤੁਸੀਂ ਕੰਮ ਕਰੋ ਅਤੇ ਪੈਸੇ ਜਿੰਨੇ ਮਰਜ਼ੀ ਚੱਕੋ।
ਹੂੰ
ਕੀ ਕਹੋਗੇ ਜੀ, ਕਿਹੜੇ ਕਿਹੜੇ ਕੰਮ ਚੱਲ ਪਏ ਅਤੇ ਕੀ ਕਹੋਗੇ ਮੰਤਰੀ ਸਾਹਿਬ ਦੇ ਇਸ ਬਿਆਨ ਬਾਰੇ ਜੀ?
ਅਸੀਂ ਸਾਡੇ ਮਾਣਯੋਗ ਵਿੱਤ ਮੰਤਰੀ ਸਰਦਾਰ ਹਰਪਾਲ ਸਿੰਘ ਚੀਮਾ ਜੀ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦੇ ਹਾਂ, ਕਰਦੇ ਵੀ ਰਹਾਂਗੇ, ਕਿਉਂਕਿ ਉਹ ਇਨਸਾਨ ਇੰਨੇ ਚੰਗੇ ਨੇ, ਕਦੇ ਵੀ ਕਿਸੇ ਨੂੰ ਜਵਾਬ ਨਹੀਂ ਦਿੰਦੇ। ਕੋਈ ਉਹਨਾਂ ਦਾ ਵਰਕਰ ਹੈ ਚਾਹੇ ਨਾ ਵਰਕਰ ਹੈ, ਹਰੇਕ ਨਾਲ ਖੁੱਲ੍ਹ ਕੇ ਦਿਲ ਦੀਆਂ ਗੱਲਾਂ ਕਰਦੇ ਨੇ। ਆਪਣੇ ਪਿੰਡ ਨੂੰ ਤਾਂ ਖਾਸ ਕਰਕੇ ਉਹ ਦਿਲੋਂ ਪਿਆਰ ਕਰਦੇ ਨੇ, ਦਿਲੋਂ ਗ੍ਰਾਂਟਾਂ ਦੇ ਗੱਫੇ ਦੇ ਰਹੇ ਨੇ, ਕਦੇ ਸਾਨੂੰ ਮੋੜਿਆ ਨਹੀਂ, ਜੋ ਵੀ ਅਸੀਂ ਨੇ ਕਿਹਾ ਉਹ ਦੇ ਰਹੇ ਨੇ। ਆਪਣੇ ਪਿੰਡ ਦੀਆਂ ਦੋ ਬਾਹਰੀ ਸੜਕਾਂ, chhajli ਤੋਂ chhajli ਕੋਠੇ, chhajli ਤੋਂ ਜਵੰਦਾ, ਉਹ ਤਕਰੀਬਨ ਬਣ ਕੇ ਤਿਆਰੀ ਦੇ ਰੂਪ 'ਚ ਨੇ, ਬਣਨ ਲੱਗ ਰਹੀਆਂ ਨੇ, ਜਿਹੜੀਆਂ ਨੌਵੇਂ ਮਹੀਨੇ ਤੱਕ ਵਧੀਆ ਕੰਪਲੀਟ ਹੋ ਜਾਣਗੀਆਂ, ਜਿਹਦੇ ਨਾਲ ਆਪਣੇ ਪਿੰਡਾਂ ਨੂੰ ਬਹੁਤ ਵੱਡੀ ਸਹੂਲਤ ਮਿਲੂਗੀ। ਵੀ ਮੰਨ ਲਓ ਕਈ ਵਾਰੀ ਕਿਸੇ ਕਾਰਨਾਂ ਕਰਕੇ ਆਪਣੇ ਰੋਡ 'ਤੇ ਧਰਨਾ ਲੱਗ ਜਾਂਦਾ ਵੱਡੇ 'ਤੇ, ਤਾਂ ਆਪਾਂ ਨੇ ਪਿੰਡ ਨੂੰ ਇਹ ਨਹੀਂ ਹੈਗਾ ਵੀ ਕੋਈ ਸਮੱਸਿਆ ਆਊਗੀ, chhajli ਤੋਂ chhajli ਕੋਠਿਆਂ ਰਾਹੀਂ ਵੀ ਸੁਨਾਮ ਜਾਇਆ ਜਾ ਸਕਦਾ ਅਤੇ chhajli ਤੋਂ chhajli ਜਵੰਦਿਆਂ ਰਾਹੀਂ ਵੀ ਜਾਇਆ ਜਾ ਸਕਦਾ। ਬਹੁਤ ਵਧੀਆ ਸਹੂਲਤ ਹੈ ਇਹ। ਦੂਜਾ ਵਾਟਰ ਵਰਕਸ ਦਾ ਆਪਣਾ ਜਿਹੜਾ ਸਾਢੇ ਛੇ ਕਰੋੜ ਰੁਪਇਆ ਮੰਤਰੀ ਸਾਹਿਬ ਨੇ ਪਾਇਆ, ਅਸੀਂ ਨੇ ਫੰਡ ਕਲੈਕਸ਼ਨ ਇਕੱਠਾ ਕਰਿਆ ਹੈ, ਉਹ 'ਚ ਕੁਛ ਕੁ ਲੋਕਾਂ ਦਾ ਫੰਡ ਦੇਣਾ ਸਾਨੂੰ ਰਹਿੰਦਾ। ਅਸੀਂ ਉਹਨਾਂ ਨੂੰ ਵੀ ਬੇਨਤੀ ਕਰਦੇ ਹਾਂ ਤੁਹਾਡੇ ਮਾਧਿਅਮ ਰਾਹੀਂ ਵੀ ਸਾਡਾ ਫੰਡ ਛੇਤੀ ਤੋਂ ਛੇਤੀ ਪਹੁੰਚਾਉਣ, ਤਾਂ ਜੋ ਆਪਣਾ ਆਪਣੇ ਵਾਟਰ ਵਰਕਸ ਦਾ ਕੰਮ ਜਿਹੜਾ ਪੰਜ ਛੇ ਲੱਖ ਰੁਪਇਆ ਰਹਿ ਗਿਆ ਤਕਰੀਬਨ, ਬਾਕੀ ਇਕੱਠਾ ਹੋ ਗਿਆ, ਉਹ ਆਪਾਂ ਇਕੱਠਾ ਕਰਕੇ ਵੀ ਭਰ ਕੇ ਆਪਣਾ ਕੰਮ ਸ਼ੁਰੂ ਕਰੀਏ। ਦੂਜੀ ਗੱਲ, ਮੰਤਰੀ ਸਾਹਿਬ ਦੀਆਂ ਜਿਹੜੀਆਂ ਗ੍ਰਾਂਟਾਂ ਨੇ ਜੀ, ਹੁਣ ਆਪਾਂ ਨੇ ਸਟੇਡੀਅਮ ਵਾਸਤੇ ਗ੍ਰਾਂਟ ਮੰਗੀ ਹੋਈ ਹੈ ਮੰਤਰੀ ਸਾਹਿਬ ਤੋਂ ਤਕਰੀਬਨ ਪੈਂਹਠ ਸੱਤਰ ਲੱਖ ਰੁਪਇਆ, ਉਹ ਵੀ ਛੇਤੀ ਤੋਂ ਛੇਤੀ ਆਪਾਂ ਨੂੰ ਮਿਲ ਜਾਣਾ। ਮੰਤਰੀ ਸਾਹਿਬ ਵੱਲੋਂ ਹਾਂ ਹੈ ਵੀ ਛੇਤੀ ਤੋਂ ਛੇਤੀ ਤੁਹਾਨੂੰ ਦੇਖ ਕੇ ਸਟੇਡੀਅਮ ਦਾ ਕੰਮ ਆਪਾਂ ਨੇ ਸ਼ੁਰੂ ਕਰਨਾ ਹੈ। ਇੱਕ ਹੋਰ ਆਪਣੀ ਗ੍ਰਾਂਟ ਮੰਤਰੀ ਸਾਹਿਬ ਦੇ ਵੱਲੋਂ ਸ਼ਾਇਦ ਉਹ ਓਕੇ ਹੋ ਵੀ ਗਈ ਹੋਵੇ, ਮੰਤਰੀ ਸਾਹਿਬ ਤੇ ਕਹਿੰਦੇ ਤੇ ਵੀ ਓਕੇ ਕਰ ਦਾਂਗੇ ਆਪਣੇ ਥਾਣੇ ਦੀ ਬਾਹਰੀ ਥਾਣੇ ਦੀ ਬਿਲਡਿੰਗ ਬਣਾਉਣ ਦੀ। ਉਹ ਤੋਂ ਬਾਅਦ ਆਪਣਾ ਹਸਪਤਾਲ ਵਿਹਲਾ ਹੋ ਜਾਊਗਾ, ਉਹ ਤੋਂ ਬਾਅਦ ਆਪਾਂ ਹਸਪਤਾਲ ਵਾਸਤੇ ਮੰਗ ਕਰਕੇ ਤਾਂ ਜੋ ਆਪਾਂ ਹਸਪਤਾਲ ਨੂੰ ਵੀ ਵਧੀਆ ਬਣਾ ਸਕੀਏ।
ਇੱਕ ਸੋਸਾਇਟੀ ਦਾ ਵੀ ਆਇਆ ਜੀ ਕੁਛ?
ਹਾਂ, ਸਟੇਟੀ ਦਾ ਐਸਟੀਮੇਟ ਦਿੱਤਾ ਜੀ ਫਿਲਹਾਲ ਮੰਤਰੀ ਸਾਹਿਬ ਨੂੰ ਸੱਠ ਲੱਖ ਦਾ ਬਿਲਡਿੰਗ ਬਣਾਉਣ ਦਾ। ਤੇ ਉਸ ਤੋਂ ਬਾਅਦ ਦੇਖੋ ਆਪਾਂ ਸਟੇਟੀ ਦੀ ਸਾਡੀ ਇੱਕ ਹੋਰ ਸੋਚ ਹੈ ਜੀ, ਕੋਈ ਹੋਰ ਪਲਾਨ ਹੈ, ਆਪਾਂ ਸਾਰੇ ਪਿੰਡ ਵਾਸੀਆਂ ਨਾਲ ਰਾਏ ਕਰਕੇ ਜੋ ਪਲਾਨ ਆਪਣਾ ਸਿਰ 'ਚ ਸਿਰੇ ਚੜ੍ਹ ਗਿਆ ਉਹ ਬਾਹਲਾ ਵਧੀਆ ਹੋ ਜਾਊਗਾ।
ਕੋਈ ਪਲਾਨ ਸਾਰੀ ਸਟੱਡੀ ਦੀ ਕਮੇਟੀ, ਪੰਚਾਇਤ, ਪਿੰਡ ਵਾਸੀ ਰਾਏ ਕਰਕੇ ਜੇ ਚੰਗਾ ਲੱਗੂ ਤਾਂ। ਦੇਖੋ, ਇਕੱਲੇ ਅਸੀਂ ਕੁਝ ਨਹੀਂ ਕਰ ਸਕਦੇ, ਇਕੱਲੀ ਸਟੱਡੀ ਕਮੇਟੀ ਕੁਝ ਨਹੀਂ ਕਰ ਸਕਦੀ। ਸਾਰੇ ਲੋਕਾਂ ਨੂੰ ਜੋ ਚੀਜ਼ ਵਧੀਆ ਲੱਗੀ ਤਾਂ ਆਪਾਂ ਕਿਸੇ ਹੋਰ ਤੌਰ ਥਾਂ ਤੇ ਵੀ ਸੋਚਾਂਗੇ, ਨਹੀਂ ਇਹ ਸੱਠ ਲੱਖ ਰੁਪਏ ਉਰੀ ਪਵਾ ਕੇ ਤਾਂ ਸਟੱਡੀ ਦੀ ਬਿਲਡਿੰਗ ਉਰੀ ਬਣਵਾਈ।